Patiala university ਤੋਂ ਇਹ ਡਿਗਰੀ ਹੈ ਜਿਹੜੀ ਬਣੀ ਹੋਈ ਹੈ ਜੀ, ਤੁਸੀਂ ਦੇਖ ਸਕਦੇ ਹੋ। ਇਹ ਡਿਗਰੀ ਦਾ 1 ਲੱਖ ਰੁਪਏ, 1 ਲੱਖ ਰੁਪਏ ਡਿਗਰੀ ਬਣਾਉਣ ਦਾ ਲਿਆ। ਯਾਨੀ ਕਿ ਇਮੀਗ੍ਰੇਸ਼ਨ ਦਫ਼ਤਰ ਵਾਲੇ ਹੁਣ ਇਹ ਵੀ ਕੰਮ ਕਰਨ ਲੱਗ ਗਏ ਕਿ ਅਗਰ ਕਿਸੇ ਦੇ ਸਰਟੀਫਿਕੇਟ ਨਹੀਂ ਹੈ, ਅਗਰ ਕਿਸੇ ਦੀ ਪੜ੍ਹਾਈ ਨਹੀਂ ਹੈ, ਤਾਂ ਉਹ ਸਰਟੀਫਿਕੇਟ ਜਾਂ ਡਿਗਰੀਆਂ ਵੀ ਬਣਾ ਕੇ ਦੇ ਦਿੰਦੇ ਨੇ।
ਇਹਨਾਂ ਨੇ ਟੋਟਲ ਤਾਂ ਸਾਡੇ ਤੋਂ ਲਿਆ ਸੀਗਾ ਆਪਣਾ ਬਾਹਰ ਭੇਜਣ ਦਾ 10 ਲੱਖ, ਤੇ ਫਿਰ ਮੇਰਾ ਭਰਾ ਬਾਹਰ ਚਲੇ ਗਿਆ। ਚਲੋ ਫਿਰ ਨਾ ਸਾਡੇ ਪੈਸੇ ਕੁਝ ਵੱਧ ਨਿਕਲਦੇ ਸੀ ਇਹਨਾਂ ਵੱਲ, ਇਹ ਮੰਨ ਗਏ ਵੀ 80,000 ਤੁਹਾਡਾ ਨਿਕਲਦਾ ਪਿਆ, ਅਸੀਂ ਤੁਹਾਨੂੰ ਦੇਣਾ ਵਾ, ਤੇ ਉਹ ਵੀ ਦੇਣ ਤੋਂ ਪਹਿਲਾਂ ਮੰਨ ਗਏ, ਬਾਅਦ 'ਚ ਹੁਣ ਦਿੰਦੇ ਨਹੀਂ ਪਏ।
ਆਹ ਫੇਕ ਡਿਗਰੀ ਹੈ ਜੀ।
ਇਹ ਡਿਗਰੀ ਜਿਹੜੀ ਤੁਸੀਂ ਕਹਿੰਦੇ ਹੋ, ਕਿੰਨੇ ਪੈਸੇ ਲਏ ਡਿਗਰੀ?
ਲੱਖ ਰੁਪਈਆ ਲਿਆ ਜੀ, ਲੱਖ ਰੁਪਈਆ।
ਇਹ ਫੇਕ ਡਿਗਰੀ ਆਨਲਾਈਨ?
ਇਹ ਫੇਕ ਡਿਗਰੀ ਹੈ ਜੀ। ਅਸੀਂ ਤਾਂ ਜੇ ਉਹਨਾਂ ਨਾਲ ਗੱਲ ਕੀਤੀ ਹੈ ਜੀ, ਸਾਨੂੰ ਅੱਗੋਂ ਧਮਕੀ ਦਿੰਦੇ ਆ, ਮੈਂ ਬਹੁਤ ਤਕੜਾ ਗੁੰਡਾ ਰਿਹਾ, ਮੈਂ ਫਲਾਨਾ ਢਮਕਾ, ਲੈ ਲਓ।
ਨਾਮ ਹੈ ਮਾਲਕ?
ਮਾਲਕ ਦਾ ਨਾਮ ਮਧੀਰ ਬਜਾਜ, ਮਧੀਰ ਬਜਾਜ ਤੇ ਇੱਕ ਨਵਜੋਤ, ਇਹਦੇ ਜਿਹੜੇ ਅੰਡਰ ਅਰਿਊਸ਼ੀ, ਇੱਕ ਟਵਿੰਕਲ ਮੈਮ। ਕਹਿੰਦੇ ਲੈ ਲਓ ਜਿੱਥੋਂ ਲੈਣੇ।
ਇਮੀਗ੍ਰੇਸ਼ਨ ਦੇ ਦਫ਼ਤਰ 'ਚ ਬਾਊਂਸਰ ਰੱਖਣ ਦੀ ਕੀ ਜ਼ਰੂਰਤ ਪੈ ਗਈ? ਅੱਛਾ,
ਇਹਨਾਂ ਨੇ ਬਾਹਰੋਂ ਮੰਗਾਏ ਸੀਗੇ ਜੋ ਅਸੀਂ ਸਾਨੂੰ 1 ਘੰਟਾ ਬੈਠਣ ਨੂੰ ਹੋਇਆ ਸੀਗਾ, 1 ਘੰਟੇ ਬਾਅਦ ਉਹਨਾਂ ਨੇ ਕਾਲ ਕੀਤੀ, ਬਾਹਰੋਂ ਬੰਦੇ ਆਏ ਆ। ਸਾਡੇ ਕੋਲ ਸ਼ਾਇਦ ਵੀਡੀਓ ਪਈ ਹੋਵੇ ਉਹਨਾਂ ਦੀ। ਆਹ ਪੈਸੇ ਦਿੱਤੇ ਆ ਜੀ, ਆਹ ਵੀਡੀਓ ਜੀ ਸਾਡੇ ਕੋਲ, ਆਹ ਜਿਹੜਾ ਫੇਕ ਡਿਗਰੀ ਬਣਾਈ ਆ ਜੀ, ਇਹਦੀ ਵੀਡੀਓ ਆ।
ਸਤਿ ਸ਼੍ਰੀ ਅਕਾਲ, prime uday ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਸ਼ਾਲ ਸ਼ਾਰਦਾ, ਮੌਜੂਦ ਹਾਂ ਲੁਧਿਆਣਾ ਦੇ ਮਲਹਾਰ ਰੋਡ ਦੇ ਉੱਤੇ, ਜਿੱਥੇ ਕਿ ਇੱਕ ਇਮੀਗ੍ਰੇਸ਼ਨ ਦਾ ਆਫਿਸ ਹੈ। ਤੁਹਾਨੂੰ ਦੱਸ ਦਈਏ ਕਿ ਆਏ ਦਿਨ ਅਸੀਂ ਅਖਬਾਰਾਂ ਦੀਆਂ ਸੁਰਖੀਆਂ 'ਚ ਪੜ੍ਹਦੇ ਰਹਿੰਦੇ ਹਾਂ ਕਿ ਟਰੈਵਲ ਏਜੰਟਾਂ ਨੇ ਜਿਹੜਾ ਧੋਖਾ ਕਰ ਲਿਆ, ਟਰੈਵਲ ਏਜੰਟਾਂ ਨੇ ਠੱਗੀ ਕਰ ਲਈ। ਇਸੇ ਲੜੀ ਦੇ ਤਹਿਤ ਭਾਨਾ ਸਿੱਧੂ ਵੀ ਇਸ ਹੋੜ ਦੇ ਵਿੱਚ ਆ ਜਿਹੜਾ ਭੱਜ ਨੱਠ ਜਿਹੜਾ ਕਰਦਾ ਪਿਆ ਕਿ ਟਰੈਵਲ ਏਜੰਟਾਂ ਤੋਂ ਠੱਗੀਆਂ ਮਾਰੀਆਂ ਹੋਈਆਂ ਨੇ ਜਿਹੜੀਆਂ ਲੋਕਾਂ ਦੇ ਨਾਲ, ਉਹਨਾਂ ਦੇ ਪੈਸੇ ਆ ਜਿਹੜੇ ਵਾਪਸ ਦਵਾਏ ਜਾਣ। ਤੇ ਇਸ ਟਾਈਮ ਮੌਜੂਦ ਆ ਅਸੀਂ ਮਲਹਾਰ ਰੋਡ ਦੇ ਉੱਤੇ, ਜਿੱਥੇ ਕਿ ਇੱਕ ਇਮੀਗ੍ਰੇਸ਼ਨ ਦਾ ਆਫਿਸ ਹੈ। ਇੱਥੇ ਵੀ ਅੱਜ 15 ਤੋਂ 20 ਬੰਦੇ ਆ ਜਿਹੜੇ ਇਕੱਠੇ ਹੋਏ ਨੇ। ਕਾਰਨ ਕੀ ਹੈ ਕਿ ਇਹਨਾਂ ਦਾ ਇਹ ਕਹਿਣਾ ਕਿ ਠੱਗੀ ਸਾਡੇ ਨਾਲ ਜਿਹੜੀ ਹੋਈ ਹੈ, ਇਮੀਗ੍ਰੇਸ਼ਨ ਆਫਿਸ ਵਾਲੇ ਸਾਡੇ ਪੈਸੇ ਆ ਜਿਹੜੇ ਨਹੀਂ ਮੋੜਦੇ ਪਏ। ਦੂਸਰੀ ਗੱਲ ਇਹਨਾਂ ਨੇ ਇਹ ਵੀ ਕਹੀ ਹੈ ਕਿ ਇਹ ਜਾਲੀ ਡਿਗਰੀਆਂ ਵੀ ਇਹਨਾਂ ਨੇ ਬਣਾ ਕੇ ਦਿੱਤੀਆਂ ਨੇ 1.5-1.5 ਲੱਖ ਦੇ ਵਿੱਚ, ਜੋ ਕਿ ਜਾਲੀ ਇੱਕ ਰੂਪ ਦੇ ਵਿੱਚ ਉਹ ਡਿਗਰੀਆਂ ਜਿਹੜੀਆਂ ਬਣਾਈਆਂ ਹੋਈਆਂ ਨੇ, ਉਸ ਦੇ ਵੀ ਇਹ ਕੰਮ ਆ ਜਿਹੜਾ ਇਹ ਕਰਦੇ ਆ ਜਾਲੀ ਡਿਗਰੀਆਂ ਬਣਾਉਣ ਦਾ। ਤੇ ਫੈਮਿਲੀ ਸਾਡੇ ਨਾਲ ਮੌਜੂਦ ਨੇ, ਕਾਫੀ ਬੰਦੇ ਇੱਥੇ ਮੌਜੂਦ ਆ, ਗੱਲਬਾਤ ਕਰਦੇ ਆ। ਹਾਂਜੀ, ਕੀ ਨਾਮ ਹੈ?
ਜਗਜੀਤ ਸਿੰਘ।
ਕੀ ਮਾਮਲਾ ਹੋਇਆ ਅੱਜ ਇੱਥੇ ਇਮੀਗ੍ਰੇਸ਼ਨ ਦਫ਼ਤਰ ਆਏ?
ਇਹਨਾਂ ਤੋਂ ਅਸੀਂ ਪੈਸੇ ਲੈਣੇ ਆ ਤੇ ਇਹ ਸਾਨੂੰ ਰੋਜ਼ ਕਹਿੰਦੇ ਆ ਹਫ਼ਤਾ ਬਾਅਦ ਦੇਵਾਂਗੇ, 10 ਦਿਨਾਂ ਬਾਅਦ ਦੇਵਾਂਗੇ, ਇੱਦਾਂ ਹੀ ਕਰਦੇ ਕਰਦੇ।
ਕਿੰਨੇ ਪੈਸੇ ਦਿੱਤੇ?
ਇਹਨਾਂ ਨੇ ਟੋਟਲ ਤਾਂ ਸਾਡੇ ਤੋਂ ਲਿਆ ਸੀਗਾ ਆਪਣਾ ਬਾਹਰ ਭੇਜਣ ਦਾ 10 ਕੁ ਲੱਖ, ਤੇ ਫਿਰ ਮੇਰਾ ਭਰਾ ਬਾਹਰ ਚਲੇ ਗਿਆ। ਚਲੋ ਫਿਰ ਨਾ ਸਾਡੇ ਪੈਸੇ ਕੁਝ ਵੱਧ ਨਿਕਲਦੇ ਸੀ ਇਹਨਾਂ ਵੱਲ, ਇਹ ਮੰਨ ਗਏ ਵੀ 80,000 ਤੁਹਾਡਾ ਨਿਕਲਦਾ ਪਿਆ, ਅਸੀਂ ਤੁਹਾਨੂੰ ਦੇਣਾ ਵਾ, ਤੇ ਉਹ ਵੀ ਦੇਣ ਤੋਂ ਪਹਿਲਾਂ ਮੰਨ ਗਏ, ਬਾਅਦ 'ਚ ਹੁਣ ਦਿੰਦੇ ਨਹੀਂ ਪਏ।
ਤੁਹਾਡਾ 80,000 ਦਾ ਰੌਲਾ।
ਹਾਂ, ਅਸੀਂ ਗੇੜੇ ਮਾਰੀ ਜਾਂਦੇ ਹਾਂ, ਦਿੰਦੇ ਹੀ ਨਹੀਂ ਪਏ।
ਪਰ ਮਤਲਬ ਕਿ ਬ੍ਰਦਰ ਦਾ ਤੁਹਾਡਾ ਬਾਹਰ ਚਲਾ ਗਿਆ।
ਬਾਹਰ ਚਲੇ ਗਿਆ, ਪਰ ਜਿਹੜਾ ਪੈਸੇ ਮੰਨੇ ਆ ਉਹ ਦਿੰਦੇ ਨਹੀਂ ਪਏ ਸਾਨੂੰ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਲਵਪ੍ਰੀਤ ਸਿੰਘ ਹੈ ਜੀ। ਸਾਡਾ ਜੀ 9 ਲੱਖ ਰੁਪਈਆ ਫਸਿਆ ਜੀ ਉਹਨਾਂ ਦਾ।
9 ਲੱਖ ਰੁਪਏ।
ਹਾਂਜੀ, ਤੇ 5.5 ਲੱਖ ਰੁਪਈਆ ਜਿਹੜਾ ਇਹਨਾਂ ਨੇ ਸਾਡੇ ਕੋਲ ਕਾਲਜ ਫੀਸ ਮੰਗਾਈ ਸੀ ਤੇ ਲੱਖ ਰੁਪਈਆ ਸਾਡੇ ਕੋਲ ਡਿਗਰੀ ਦਾ ਲੈ ਲਿਆ ਇਹਨਾਂ ਨੇ ਤੇ 1.5 ਲੱਖ ਰੁਪਈਆ ਸਾਡੇ ਕੋਲ ਇਹਨਾਂ ਨੇ ਸੁਪਰ ਪਿਓਰਟੀ ਲੈ ਲਈ, ਫੀਸ ਲੈ ਲਈ, ਅੰਬੈਸੀ ਫੀਸ। ਤੇ ਉਸ ਤੋਂ ਬਾਅਦ ਇਹਨਾਂ ਨੇ 50-60 ਹਜ਼ਾਰ ਸਾਡੇ ਕੋਲ ਉੱਦਾਂ ਲੈ ਲਿਆ ਤੇ 40-50 ਹਜ਼ਾਰ ਰੁਪਈਆ ਸਾਨੂੰ ਅਕਾਊਂਟਾਂ। ਆਹ ਫੇਕ ਡਿਗਰੀ ਹੈ ਜੀ।
ਇਹ ਡਿਗਰੀ ਜਿਹੜੀ ਤੁਸੀਂ ਕਹਿੰਦੇ ਹੋ, ਕਿੰਨੇ ਪੈਸੇ ਲਏ ਡਿਗਰੀ ਦੇ?
ਇਹ ਲੱਖ ਰੁਪਈਆ ਲਿਆ ਜੀ, ਲੱਖ ਰੁਪਈਆ ਲਿਆ ਜੀ।
ਇਹ ਫੇਕ ਡਿਗਰੀ ਆਨਲਾਈਨ ਸ਼ੋ ਨਹੀਂ?
ਇਹ ਫੇਕ ਡਿਗਰੀ ਹੈ ਜੀ। ਇਹ ਸਾਡੇ ਕੋਲ
ਨਹੀਂ ਬਣਾਈ। ਇਹ ਹੁਣ ਕਹਿੰਦੇ ਕਿ ਅਸੀਂ ਇਹ ਡਿਗਰੀ ਨਹੀਂ ਬਣਾਈ, ਅਸੀਂ ਇਹ ਕਹਿਣਾ ਵਾ। ਹਾਂ,
ਤੁਹਾਡੇ ਕੋਲੇ ਕੀ ਪ੍ਰੂਫ ਹੈ ਕਿ ਤੁਸੀਂ ਇਹਨਾਂ ਨੂੰ ਇੰਨੇ ਪੈਸੇ ਜਿਹੜੇ ਦਿੱਤੇ ਆ?
ਸਾਡੇ ਕੋਲ ਵੀਡੀਓ ਪਈਆਂ ਜੀ। ਹਾਂ, ਆਹ ਫੇਕ ਡਿਗਰੀ ਦੀਆਂ ਪਈਆਂ ਜੀ ਸਾਡੇ ਕੋਲ।
ਪੈਸੇ ਜਿਹੜੇ ਕੈਸ਼ ਦਿੱਤੇ?
ਕੈਸ਼ ਦਿੱਤੇ ਜੀ, ਵੀਡੀਓ ਪਈ ਸਾਡੇ ਕੋਲ ਕੈਸ਼ ਵੀਡੀਓ ਦੀ।
ਟੋਟਲ ਅਮਾਉਂਟ ਦੀ ਗੱਲ ਕਰ ਰਹੇ ਹਾਂ, ਟੋਟਲ ਅਮਾਉਂਟ।
ਸਾਡੇ ਟ੍ਰਾਂਜੈਕਸ਼ਨ ਆ, ਠੀਕ ਹੈ ਜੀ, ਤੇ ਬਾਕੀ ਜਿਹੜੀਆਂ ਜਿੰਨੀਆਂ ਟ੍ਰਾਂਜੈਕਸ਼ਨ ਸਾਡੇ ਕੋਲ ਸਾਰੀਆਂ ਪਈਆਂ ਜੀ, ਜਿੰਨੀਆਂ ਟੋਟਲੀ ਸਾਡੇ ਕੋਲ। ਕੁਛ ਕੈਸ਼ ਵੀ ਲਿਆ ਵਾ, ਕੁਛ ਸਾਡੇ ਕੋਲ ਵੀਡੀਓ ਨੇ ਕੈਸ਼ ਦੀਆਂ।
ਇਸ ਟਾਈਮ ਜਿੰਨੇ ਤੁਸੀਂ ਸਾਰੇ ਇੱਥੇ ਇਕੱਠੇ ਹੋਏ ਹੋ, ਉਹ ਇਹ ਕਿੰਨੇ ਕੁ ਬੰਦੇ ਆ ਜਿਨ੍ਹਾਂ ਦੇ ਪੈਸੇ ਇੱਥੇ ਫਸੇ?
ਘੱਟੋ ਘੱਟ 20 ਤੋਂ 25 ਜਾਣੇ ਆ ਗਰੁੱਪ ਦੇ ਵਿੱਚ ਸਾਡੇ ਨਹੀਂ ਹੋਏ ਜੀ, 20-25 ਤੋਂ ਕਿਸੇ ਦਾ ਨਹੀਂ ਹੋਇਆ ਕਿਸੇ ਦਾ।
ਕਈਆਂ ਦੇ ਕੰਮ ਹੋਏ ਵੀ ਆ? ਤਾਂ ਕਹਿ ਰਿਹਾ ਬ੍ਰਦਰ ਬਾਹਰ ਗਿਆ।
ਨਹੀਂ, ਉਹਨਾਂ ਦਾ ਇੱਕ ਬ੍ਰਦਰ ਬਾਹਰ ਗਿਆ ਵਾ, ਇਹਦੇ ਬ੍ਰਦਰ ਦੇ ਕਹਿ ਰਹੇ ਆ ਵੀ ਕ੍ਰੈਡਿਟ ਕਾਰਡ ਯੂਜ਼ ਕਰ ਰਹੇ ਆ, 15,000 ਰੁਪਇਆ ਬਿੱਲ ਪੇ ਕੀਤਾ ਵਾ। ਬਾਹਰੋਂ ਇਹਨਾਂ ਨੇ ਜਾ ਕੇ ਆਪ ਅਕਾਊਂਟ ਬੰਦ ਕੀਤਾ ਵਾ ਤੇ ਇਹਦੇ ਬ੍ਰਦਰ ਬਾਹਰ ਜਾਣ ਤੋਂ ਬਾਅਦ ਉਹਦਾ ਅਕਾਊਂਟ ਯੂਜ਼ ਕਰ ਰਹੇ ਸੀਗੇ, ਵਰਤਦੇ ਪਏ ਸੀ ਅਕਾਊਂਟ।
ਇਹ ਇਮੀਗ੍ਰੇਸ਼ਨ ਵਾਲੇ ਵਰਤਦੇ ਪਏ?
ਇਮੀਗ੍ਰੇਸ਼ਨ ਵਾਲੇ।
ਕੈਨੇਡਾ ਦੇ ਵਿੱਚ?
ਹਾਂ, ਨਹੀਂ, ਉਹ ਯੂਕੇ ਗਿਆ ਦਾ ਬ੍ਰਦਰ, ਉਹਨੂੰ ਮੇਲ ਗਈ ਫਿਰ ਵੀ ਤੁਹਾਡਾ ਅਕਾਊਂਟ ਕੌਣ ਪਿੱਛੋਂ ਵਰਤਦਾ ਪਿਆ। ਉਹਦੀਆਂ ਮੇਲਾਂ ਦੀਆਂ ਸਕਰੀਨਸ਼ਾਟ ਇਹਨਾਂ ਕੋਲ ਪਏ ਆ।
ਅੱਛਾ, ਉਹ ਕਿੰਨੇ ਪੈਸੇ ਵਰਤੇ ਗਏ ਨੇ?
ਇਹਨਾਂ ਨੇ 15,300 ਪਤਾ ਨਹੀਂ 500 ਰੁਪਏ ਦਾ ਨਾ ਬਿਜਲੀ ਦਾ ਬਿੱਲ ਜਮ੍ਹਾਂ ਕਰਾਇਆ ਆਪਣਾ। ਇਹਨਾਂ ਕੋਲ ਮੇਰੇ ਭਰਾ ਦੇ ਬੈਂਕ ਦੀ ਕਿੱਟ ਇਹਨਾਂ ਕੋਲ ਸੀ, ਇਹਨਾਂ ਨੇ ਬਾਰਕੋਡ ਸਕੈਨ ਕਰਕੇ ਔਨਲਾਈਨ ਆਪਣੇ ਫੋਨ 'ਚ ਚਲਾ ਲਿਆ, ਉਹ 'ਚ ਜਿਹੜੇ ਪੈਸੇ ਸੀ ਇਹਨਾਂ ਨੇ ਉਹਦਾ ਬਿੱਲ ਪੇ ਕਰਤਾ।
500 ਪਾਉਂਡ ਬਿੱਲ ਪੇ?
ਹਾਂ।
ਤੁਹਾਨੂੰ ਮੇਲ ਦੇ ਜ਼ਰੀਏ ਪਤਾ ਲੱਗਿਆ?
ਨਹੀਂ, 15,500 ਰੁਪਏ ਦਾ ਬਿੱਲ ਪੇ ਕਰਤਾ ਇਹਨਾਂ ਨੇ। ਹਾਂ, ਮੇਲ ਦੇ ਜ਼ਰੀਏ ਸਾਨੂੰ ਆਇਆ ਵੀ ਤੁਹਾਡਾ ਇੰਨਾ ਬਿੱਲ ਡਿਊ ਖੜਾ ਵਾ, ਹੁਣ ਦੁਬਾਰਾ ਭਰ ਦਿਓ।
ਹੁਣ ਕਹਿੰਦੇ ਕੀ ਨੇ?
ਹੁਣ ਸਾਨੂੰ ਜਦੋਂ ਜਾਈਦਾ ਵਾ 10 ਦਿਨ ਦਾ ਟਾਈਮ, ਹਫ਼ਤੇ ਦਾ ਟਾਈਮ, 10 ਦਿਨ ਦਾ ਟਾਈਮ, ਅੱਜ ਕਰਦੇ ਕਰਦੇ ਸਾਲ ਟਪਾਤਾ ਇਹਨਾਂ ਨੇ।
ਅੱਜ ਪੂਰਾ ਸਾਲ ਹੋ ਗਿਆ।
ਅੱਜ ਸਾਲ ਹੋ ਗਿਆ ਜੀ ਪੂਰਾ।
ਤੇ ਹੁਣ ਇੰਨੀਆਂ ਜਿਹੜੀਆਂ ਫੈਮਲੀਆਂ ਇਕੱਠੀਆਂ ਹੋਈਆਂ ਤੇ ਇਸ ਦੇ ਖਿਲਾਫ ਤੁਸੀਂ ਕੋਈ ਐਕਸ਼ਨ ਲਿਆ, ਕੋਈ ਕੰਪਲੇਂਟ ਹੈ ਜਿਹੜੀ ਦਾਇਰ ਕੀਤੀ?
ਅਸੀਂ ਤਾਂ ਜੇ ਉਹਨਾਂ ਨਾਲ ਗੱਲ ਕੀਤੀ ਆ ਜੀ, ਸਾਨੂੰ ਅੱਗੋਂ ਧਮਕੀ ਦਿੰਦੇ ਆ, ਮੈਂ ਬਹੁਤ ਤਕੜਾ ਗੁੰਡਾ ਰਿਹਾ, ਮੈਂ ਫਲਾਨਾ ਢਮਕਾ, ਲੈ ਲਓ।
ਕੀ ਨਾਮ ਹੈ ਮਾਲਕ ਦਾ?
ਮਾਲਕ ਦਾ ਨਾਮ ਮਧੀਰ ਬਜਾਜ, ਮਧੀਰ ਬਜਾਜ ਤੇ ਇੱਕ ਨਵਜੋਤ, ਇਹਦੇ ਜਿਹੜੇ ਅੰਡਰ ਅਰਿਊਸ਼ੀ, ਇੱਕ ਟਵਿੰਕਲ ਮੈਮ। ਕਹਿੰਦੇ ਲੈ ਲਓ ਜਿੱਥੋਂ ਲੈਣੇ ਆ, ਨਹੀਂ ਦਿੰਦੇ।
ਜਿੰਨੇ ਪੈਸੇ ਤੁਹਾਨੂੰ ਦੇਣੇ ਆ ਉਹਦੇ ਉੱਤੇ ਲਾ ਦਾਂਗੇ ਤੁਹਾਡੇ।
ਸਾਡੇ ਉੱਤੇ।
ਹਾਂਜੀ, ਇੱਦਾਂ
ਵੀ ਜਿੰਨੇ ਪੈਸੇ ਤੁਹਾਨੂੰ ਦੇਣੇ ਆ ਅਸੀਂ ਉੱਤੇ ਲਾ
ਉੱਤੇ ਲਾ ਦਾਂਗੇ।
ਅਸੀਂ ਪੁਲਿਸ ਕਹਿੰਦੇ ਖਰੀਦੀ, ਪੁਲਿਸ ਅਸੀਂ ਕਹਿੰਦੇ ਖਰੀਦੀ ਹੋਈ ਆ। ਹਾਂ, ਸਾਡੀ ਜੇਬ।
ਇੱਥੇ ਹੋਰ ਵੀ ਲੋਕ ਇੱਥੇ ਮੌਜੂਦ ਨੇ। ਹਾਂਜੀ।
ਹੁਣ ਹਫਤੇ ਦਾ ਟਾਈਮ ਦੇ ਰਹੇ, ਹਫਤੇ ਦਾ ਟਾਈਮ ਹੋਰ ਦੇ ਦਿਓ।
ਤੁਹਾਡਾ ਕੀ ਮਾਮਲਾ ਹੈ?
ਮੇਰਾ ਵੀ ਸਟੱਡੀ ਸਪਾਊਸ ਵੀਜ਼ਾ ਸੀ ਤੇ ਯੂਕੇ ਦਾ ਜੀ। ਹਾਂਜੀ, ਮੇਰਾ ਇਹਨਾਂ ਕੋਲ ਬੱਚੇ ਫਸਿਆ 4.5 ਲੱਖ ਰੁਪਈਆ। ਹਾਂ, ਆਪਾਂ ਨੂੰ 1.5 ਸਾਲ ਹੋ ਗਿਆ ਜੀ। ਹਾਂਜੀ, ਲਾਰੇ ਲਾਈ ਜਾ ਰਿਹਾ, ਵੇਟ ਕਰ ਲਓ, ਆ ਜਾਂਦਾ ਆ ਜਾਂਦਾ, ਟਾਈਮ ਸਾਡਾ ਖਤਮ ਹੋ ਗਿਆ।
ਡਿਗਰੀ ਵੀ ਇਹਨਾਂ ਦੀ ਬਣਾ ਕੇ ਨਕਲੀ।
ਡਿਗਰੀ ਵੀ ਇਹ ਬਣਾ ਕੇ ਦਿੰਦੇ?
ਹਾਂ ਹਾਂਜੀ, ਲੱਖ ਰੁਪਏ ਡਿਗਰੀ ਦਿੰਦੇ ਆ।
ਪੁੱਛਿਆ ਵੀ ਡਿਗਰੀਆਂ ਕਿੱਥੋਂ ਬਣਾ ਕੇ ਦਿੰਦੇ ਆ, ਕਿਹੜੀ ਯੂਨੀਵਰਸਿਟੀ?
ਤੇ patiala ਯੂਨੀਵਰਸਿਟੀ ਕਹਿੰਦੇ ਆ। ਆਹ ਦੇਖੋ ਭਾਈ ਕਾਪੀ।
ਇਹ patiala ਯੂਨੀਵਰਸਿਟੀ ਤੋਂ ਬਿਨੀ, ਆਹ ਦਿਖਾਇਓ, patiala ਯੂਨੀਵਰਸਿਟੀ ਤੋਂ ਇਹ ਡਿਗਰੀ ਹੈ ਜਿਹੜੀ ਬਣੀ ਹੋਈ ਹੈ ਜੀ। ਤੁਸੀਂ ਦੇਖ ਸਕਦੇ ਹੋ ਇਹ ਡਿਗਰੀ ਦਾ 1 ਲੱਖ ਰੁਪਇਆ, 1 ਲੱਖ ਰੁਪਇਆ ਡਿਗਰੀ ਬਣਾਉਣ ਦਾ ਲਿਆ। ਯਾਨੀ ਕਿ ਇਮੀਗ੍ਰੇਸ਼ਨ ਦਫ਼ਤਰ ਵਾਲੇ ਹੁਣ ਇਹ ਵੀ ਕੰਮ ਕਰਨ ਲੱਗ ਗਏ ਕਿ ਅਗਰ ਕਿਸੇ ਦੇ ਸਰਟੀਫਿਕੇਟ ਨਹੀਂ ਹੈ, ਅਗਰ ਕਿਸੇ ਦੀ ਪੜ੍ਹਾਈ ਨਹੀਂ ਹੈ, ਤਾਂ ਉਹ ਸਰਟੀਫਿਕੇਟ ਜਾਂ ਡਿਗਰੀਆਂ ਵੀ ਬਣਾ ਕੇ ਦੇ ਦਿੰਦੇ ਨੇ। ਖੈਰ, ਇਹਨਾਂ ਦਾ ਇਹ ਕਹਿਣਾ ਕਿ ਇਹ ਜਿਹੜੀ ਡਿਗਰੀ ਆਨਲਾਈਨ ਕਿਤੇ ਵੀ ਸ਼ੋਅ ਨਹੀਂ ਹੁੰਦੀ ਹੈਗੀ। ਤੁਸੀਂ ਮੈਡਮ ਆਏ ਹੋ, ਕੀ ਨਾਂ ਤੁਹਾਡਾ?
ਮੇਰਾ ਨਾਮ ਡਿੰਪਲ ਆ।
ਤੁਹਾਡਾ ਕੀ ਮਾਮਲਾ ਹੈ?
ਮੇਰੇ ਬੇਟੇ ਦੀ ਫਾਈਲ ਆਈ ਹੋਈ ਸੀਗੀ ਇਹਨਾਂ ਕੋਲ, ਅਸੀਂ ਯੂਕੇ ਦੇ, ਤੇ ਇਹਨਾਂ ਨੇ ਕੀ ਕੀਤਾ ਕਿ ਸਾਨੂੰ ਨਾ ਮਤਲਬ ਫੇਕ ਡਾਕੂਮੈਂਟ ਬਣਾ ਕੇ ਦਿੱਤੇ ਆ।
ਕੀ ਬਣਵਾਇਆ?
ਇਹ ਡਿਗਰੀ ਬਣਾਈ 1 ਲੱਖ ਦੇ ਵਿੱਚ ਤੇ ਪੀਟੀ ਬਣਾ ਕੇ ਦਿੱਤੀ ਇਹਨਾਂ ਨੇ 1 ਲੱਖ।
ਉਹ ਵੀ patiala ਯੂਨੀਵਰਸਿਟੀ?
ਨਹੀਂ, ਡਿਗਰੀ ਜਿਹੜੀ ਉਹ patiala ਦੀ ਆ ਤੇ ਪੀਟੀ ਇੱਥੋਂ ਕਰਵਾ ਕੇ ਦਿੱਤੀ ਸੀਗੀ ਇਹਨਾਂ ਨੇ, ਫਿਰ ਅੰਮ੍ਰਿਤਸਰੋਂ ਕਰਵਾ ਕੇ ਦਿੱਤੀ ਇਹਨਾਂ ਨੇ, ਤੇ 1,35,000 ਰੁਪਈਆ ਉਹਦਾ ਲਿਆ ਇਹਨਾਂ ਨੇ ਪੀਟੀ ਬਣਾਉਣ ਦਾ। ਤੇ ਇਹਨਾਂ ਨੇ ਕੀ ਕੀਤਾ, ਉਹ ਜਿਹੜੀ ਪੀਟੀ ਸੀਗੀ ਉਹ ਇਹਨਾਂ ਨੇ ਲਗਾਈ ਨਹੀਂ ਉਹਦੇ ਵਿੱਚ, ਤੇ ਫਾਈਲ ਇਹਨਾਂ ਨੇ ਉੱਥੇ ਮਤਲਬ ਭੇਜ ਦਿੱਤੀ। ਮੇਰੇ ਬੱਚੇ ਦਾ ਮਤਲਬ ਕਿ ਆਫਰ ਲੈਟਰ ਤਾਂ ਆ ਗਿਆ, ਜਦੋਂ ਅਸੀਂ ਕਿਹਾ ਕਾਸਟ ਲੈਟਰ ਕਿਉਂ ਨਹੀਂ ਆ ਰਿਹਾ ਹੈਗਾ, ਕਹਿੰਦੇ ਵੀ ਮਤਲਬ ਕਿ ਆ ਜਾਊਗਾ ਆ ਜਾਊਗਾ, ਇਸ ਤਰ੍ਹਾਂ ਕਰਦੇ ਰਹੇ। ਅਸੀਂ ਕਿਹਾ ਵੀ ਸਾਨੂੰ ਇੱਕ ਲੈਟਰ ਆਇਆ, ਉਹ ਕੰਡੀਸ਼ਨਲ ਆਇਆ ਹੋਇਆ, ਵੀ ਅਨਕੰਡੀਸ਼ਨ ਕਿਉਂ ਨਹੀਂ ਆਇਆ, ਤੁਸੀਂ ਕੀ ਚੀਜ਼ ਨਹੀਂ ਲਗਾਈ ਹੈਗੀ ਸਾਨੂੰ। ਫਿਰ ਅਸੀਂ ਮਤਲਬ ਇਹਨਾਂ ਸਾਨੂੰ ਲਾਰੇ ਲਗਾਉਣੇ ਸ਼ੁਰੂ ਕਰ ਦਿੱਤੇ। ਉਸ ਤੋਂ ਬਾਅਦ ਅਸੀਂ ਆਪ ਖੁਦ ਉੱਥੇ ਮੈਸੇਜ ਕੀਤਾ ਯੂਨੀਵਰਸਿਟੀ 'ਚ, ਅਸੀਂ ਕਿਹਾ ਵੀ ਸਾਡੇ ਬੱਚੇ ਦਾ ਕਾਸਟ ਲੈਟਰ ਕਿਉਂ ਨਹੀਂ ਆ ਰਿਹਾ ਹੈਗਾ। ਕਹਿੰਦੇ ਵੀ ਨਾ ਤੁਸੀਂ ਤੁਹਾਡੇ ਨਾ ਆਪਣਾ ਕੀ ਆਪਣਾ ਇੰਗਲਿਸ਼ ਟੈਸਟ ਨਹੀਂ ਇੱਥੇ ਆਇਆ ਹੋਇਆ, ਕਹਿੰਦੇ ਪਹੁੰਚਿਆ ਨਹੀਂ ਗਾ, ਤੇ ਹੁਣ ਤੁਹਾਡੇ ਬੱਚੇ ਦਾ ਜਿਹੜਾ ਇਨਟੇਕ ਆ ਉਹ ਲੰਘ ਚੁੱਕਾ ਆ। ਕਹਿੰਦੇ ਹੁਣ ਤੁਸੀਂ ਕੋਈ ਨਾ ਭੇਜਿਓ ਚੀਜ਼ ਸਾਨੂੰ, ਤੇ ਮਤਲਬ ਤੁਹਾਨੂੰ ਹੁਣ 2024 ਦੇ ਵਿੱਚ ਅਸੀਂ ਕਰਾਂਗੇ ਇਨਟੇਕ, ਉੱਥੇ ਦੇਵਾਂਗੇ, ਤੇ ਕਹਿੰਦੇ ਜਿਹੜਾ ਇੰਗਲਿਸ਼ ਟੈਸਟ ਆ ਉਹ ਤੁਹਾਨੂੰ ਦੁਬਾਰਾ ਕਰਨਾ ਪਊਗਾ।
ਕਿੰਨੇ ਪੈਸੇ ਦਿੱਤੇ ਤੁਸੀਂ ਟੋਟਲ?
ਅਸੀਂ ਇਹਨਾਂ ਨੂੰ 9 ਲੱਖ ਰੁਪਈਆ ਦਿੱਤਾ, 9,06,612 ਰੁਪਏ ਸਾਡੇ ਇਹਨਾਂ ਦੇ ਵੱਲ ਗਏ ਹੋਏ ਆ। ਤੇ
ਹੁਣ ਕਿੰਨੇ ਪੈਸੇ ਵਾਪਸ ਲੈਣੇ ਤੁਸੀਂ, ਕਿਉਂਕਿ ਕਾਲਜ ਦੀ ਫੀਸ ਤੁਹਾਡੀ ਵਾਪਸ ਆ ਗਈ?
ਨਹੀਂ, ਕਾਲਜ ਦੀ ਫੀਸ ਵੀ ਸਾਨੂੰ ਵਾਪਸ ਨਹੀਂ ਕਰਦੇ, ਉਹ ਵੀ ਸਾਨੂੰ ਧਮਕੀ ਦਿੰਦੇ ਆ। ਪੀਟੀ ਵੀ ਬੰਦ ਕੀਤੀ ਹੋਈ ਦੇਖੋ।
ਪੀਟੀ ਬੰਦ ਕਰਤੀ ਮੇਰੀ।
ਬੰਦ ਕੀਤੀ ਹੋਈ ਇਹਨਾਂ ਨੇ।
ਕੀ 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 ਧਮਕੀ ਦਿੰਦੇ ਆ?
ਧਮਕੀ ਦਿੰਦੇ ਆ, ਪਹਿਲਾਂ ਕਦੇ ਕਹਿ ਦਿੰਦੇ ਆ ਤੁਹਾਡਾ ਰਿਸਕ ਆ, ਨਹੀਂ ਨਿਕਲ ਸਕਦੀ ਹੈਗੀ, ਕਦੇ ਕਹਿੰਦੇ ਆ ਤੁਸੀਂ ਕਢਾ ਲਓ ਜਿੱਥੇ ਕਢਾਣੇ ਆ, ਜਾਓ ਜਿੱਥੇ ਭੱਜਣਾ ਤੁਸੀਂ ਭੱਜ ਲਓ ਕਹਿੰਦੇ।
ਫਿਰ ਮੈਂ ਕਿਹਾ ਜੀ
ਅਸੀਂ ਰਿਵਿਊ ਪਾਇਆ।
ਤੇ ਕਹਿੰਦੇ ਫੀਸ ਆ ਜਾਊਗੀ, ਮੈਡੀਕਲ ਬਣਾ ਕੇ ਦਿਓ ਮੰਮੀ ਦੀ। ਮੈਂ ਕਿਹਾ ਜਾਂ ਤਾਂ ਮੈਂ ਸੀ ਬਾਹਰ, ਮੰਮੀ ਦੀ ਮੈਡੀਕਲ ਕਿਉਂ ਚਾਹੀਦੀ ਹੈ? ਮੈਂ ਕਿਹਾ ਯਾਰ ਮੈਂ ਤੁਹਾਨੂੰ ਮੈਡੀਕਲ ਦੇ ਦਿੰਦਾ। ਮੈਂ ਕਿਹਾ ਮੈਨੂੰ ਲਿਖਤੀ ਸਾਈਨ ਕਰ ਦਿਓ। ਕਹਿੰਦੇ ਲਿਖਤੀ ਸਾਈਨ ਤਾਂ ਅਸੀਂ ਨਹੀਂ ਦੇ ਸਕਦੇ। ਮੈਂ ਕਿਹਾ ਫਿਰ ਮੈਂ ਮੈਡੀਕਲ ਕਿਉਂ ਬਣਾ ਕੇ ਦੇਵਾਂ? ਮੈਂ ਕਿਹਾ ਤੁਹਾਡਾ ਪ੍ਰੂਫ ਬਣ ਜਾਊਗਾ ਕਿ ਇਹ ਪਿੱਛੇ ਹਟੇ ਆ, ਅਸੀਂ ਤਾਂ ਕਰ ਰਹੇ ਸੀ ਕੰਮ। ਫਿਰ ਕੁਛ ਬੋਲੇ ਨਹੀਂ ਜੀ। ਫਿਰ ਕਹਿੰਦੇ ਤੁਹਾਨੂੰ
ਜਦੋਂ ਤੁਸੀਂ ਪੈਸੇ ਇਹਨਾਂ ਤੋਂ ਮੰਗਦੇ ਹੋ, ਕਿੰਨੀ ਦੇਰ ਹੋ ਗਈ ਹੁਣ ਤੁਹਾਨੂੰ ਇੱਥੇ ਚੱਕਰ ਕੱਟਦੇ?
ਸਾਨੂੰ ਸਤੰਬਰ ਦੇ ਮਹੀਨੇ ਦਾ ਅਸੀਂ ਇਹਨਾਂ ਨੂੰ ਲਿਖ ਕੇ ਦਿੱਤਾ ਹੋਇਆ ਵੀ ਅਸੀਂ ਸਾਡਾ ਤੁਸੀਂ ਪੈਸੇ ਵਾਪਸ ਕਰ ਦਿਓ, ਕਿਉਂਕਿ ਮੇਰੇ ਹਸਬੈਂਡ ਆ ਥੋੜੇ ਹਾਰਟ ਦੇ ਮਰੀਜ਼ ਨੇ। ਅਸੀਂ ਇਹਨਾਂ
ਕੀ ਕਹਿੰਦੇ ਇਹ ਪੈਸੇ ਵਾਪਸ?
ਬਸ ਅੱਜ ਕੱਲ੍ਹ ਕਈ ਵਾਰ ਮੁੱਕਰ ਜਾਂਦੇ ਨੇ, ਕਈ ਵਾਰ ਅੱਜ ਕੱਲ੍ਹ ਅੱਜ ਕੱਲ੍ਹ ਕਰਦੇ ਆ, ਫਿਰ ਕਦੇ ਕਹਿ ਦਿੰਦੇ ਆ ਵੀ ਅਸੀਂ ਕਿਹਾ ਵੀ ਅਸੀਂ ਪੁਲਿਸ 'ਤੇ ਪਰਚਾ ਦਿੰਦੇ ਹਾਂ, ਇਹ ਕਹਿੰਦਾ ਮੇਰੀ ਚੱਲਦੀ ਬਹੁਤ ਆ। ਉਹ ਮੈਡਮਾਂ ਖੁਦ ਕਹਿੰਦੀਆਂ ਆ ਵੀ ਚੱਲਦੀ ਬਹੁਤ ਹੈ ਤਾਂ ਇਹ ਬਾਹਰ ਆ ਜਾਊਗਾ, ਤੁਸੀਂ ਕੀ ਕਰ ਲਓਗੇ? ਮੈਨੂੰ ਕਹਿੰਦੇ ਤੁਸੀਂ ਜ਼ਮਾਨੇ ਨੂੰ ਫੇਸ ਨਹੀਂ ਕਰ ਸਕਦੇ ਹੈਗੇ ਜੇ ਤੁਸੀਂ ਕੋਈ ਗੱਲ ਕਰੋਗੇ ਤਾਂ। ਅਸੀਂ ਕਿਹਾ ਕਿਉਂ ਨਹੀਂ ਅਸੀਂ ਫੇਸ ਕਰ ਸਕਦੇ ਹੈਗੇ, ਜਦੋਂ ਅਸੀਂ ਪੈਸੇ ਦਿੱਤੇ ਅਸੀਂ ਕਿਹੜਾ ਝੂਠੇ ਆ।
ਸਾਨੂੰ ਹਰਾਸ ਕੀਤਾ ਪਿਆ ਇਹਨਾਂ ਨੇ।
ਸੋ ਜੀ।
2.5 ਲੱਖ ਮੇਰੇ।
ਕੀ ਨਾਮ ਹੈ ਤੁਹਾਡਾ?
ਪ੍ਰਭਦੀਪ ਸਿੰਘ ਜੀ, ਖੰਨੇ ਤੋਂ ਜੀ।
ਅੱਛਾ ਮੈਡਮ, ਤੁਸੀਂ ਕਿੱਥੋਂ?
ਅਸੀਂ ਅਬੋਹਰ ਤੋਂ ਹਾਂ। ਹਾਂਜੀ।
ਤੁਸੀਂ ਖੰਨੇ ਤੋਂ ਆਏ ਹੋ।
ਹਾਂਜੀ, 2.5 ਲੱਖ ਜੀ ਮੇਰਾ।
ਕਿਹੜੀ ਕੰਟਰੀ ਵਾਸਤੇ?
ਮੈਂ ਯੂਕੇ ਵਾਸਤੇ ਕਰਿਆ ਸੀ ਜੀ।
2.5 ਲੱਖ, ਮਤਲਬ ਕਿ 2.5 ਲੱਖ 'ਚ ਹੀ ਤੁਹਾਡੇ ਪੈਸੇ, ਟੋਟਲ ਡੀਲ ਕਿੰਨੇ ਦੀ ਹੋਈ?
ਟੋਟਲ ਮੇਰੀ ਹੋਈ ਸੀਗੀ 14 ਲੱਖ ਦੀ ਜੀ, ਅਤੇ ਉਹਦੇ 'ਚੋਂ ਮੈਂ 7.5 ਲੱਖ ਦਿੱਤਾ ਸੀ, 5.5 ਲੱਖ ਮੇਰੀ ਫੀਸ ਮੁੜ ਆਈ ਸੀਗੀ। ਇਹਨਾਂ ਨੇ ਅੱਗੇ ਫਾਈਲ ਲਾਈ ਓ ਨਹੀਂ ਹੈਗੀ, ਇਹਨਾਂ ਕੋਲ ਪਏ ਸੀ, ਮੈਂ ਇਹਨਾਂ ਨੂੰ ਕਿਹਾ, ਇਹਨਾਂ ਨੇ ਮੈਨੂੰ 5.5 ਲੱਖ ਪਾ ਤੇ। ਅਤੇ ਉਹਦੇ 'ਚੋਂ ਹੁਣ ਮੇਰਾ 2.5 ਲੱਖ ਫਸਿਆ ਹੋਇਆ ਜੀ। ਉਹਨੂੰ ਲਾਰੇ ਲਾ ਰਹੇ ਨੇ, ਮੈਨੂੰ ਧਮਕੀਆਂ ਦੇ ਰਹੇ ਨੇ।
ਕਿੰਨੀ ਦੇਰ ਹੋ ਗਈ ਇਸ ਚੀਜ਼ ਨੂੰ?
ਮੈਨੂੰ ਸਾਲ ਹੋ ਗਿਆ।
ਧਮਕੀਆਂ ਕੀ ਦਿੰਦੇ ਨੇ?
ਧਮਕੀਆਂ ਦੇ ਰਹੇ ਆ ਵੀ ਜਿੰਨੇ ਪੈਸੇ ਤੈਨੂੰ ਦੇਣੇ ਆ ਉਨੇ ਤੇਰੇ ਉੱਤੇ ਲਾ ਦਾਂਗੇ, ਇੱਦਾਂ ਧਮਕੀਆਂ ਦੇ ਰਹੇ ਨੇ।
ਇਹ ਹੁਣ ਅਗਲਾ ਸਟੈਪ ਹੁਣ ਤੁਹਾਡਾ ਕੀ ਹੋਏਗਾ? ਜਿਸ ਤਰ੍ਹਾਂ ਸ਼ਰੇਆਮ ਤੁਹਾਨੂੰ ਧਮਕੀਆਂ ਵੀ ਮਿਲ ਰਹੀਆਂ ਤੁਹਾਨੂੰ ਸਾਰਿਆਂ ਨੂੰ, ਤੁਹਾਡਾ ਅਗਲਾ ਕਦਮ ਕੀ ਹੈ?
ਟੈਸਟ ਕਰਾਂਗੇ ਜੀ ਬਹਿ ਕੇ।
ਕੰਪਲੇਂਟ ਕਿਤੇ ਦਾਇਰ ਕੀਤੀ?
ਕੰਪਲੇਂਟ, ਹਾਂਜੀ, ਕੰਪਲੇਂਟ ਕਰਨੀ ਹੈ ਜੀ। ਹਾਂਜੀ।
ਹਾਂਜੀ, ਮੈਂ ਭਾਨਾ ਸਿੱਧੂ ਕੋਲ ਗਈ ਸੀ, ਮੈਂ ਭਾਨਾ ਸਿੱਧੂ ਕੋਲ ਗੱਲ ਕਰਵਾਈ ਆ। ਉਹਨੇ ਬੜੇ ਪਿਆਰ ਨਾਲ ਇਹਨਾਂ ਨੂੰ ਕਿਹਾ ਕਿ ਤੁਸੀਂ ਇਹਨਾਂ ਦੇ ਪੈਸੇ ਵਾਪਸ ਕਰ ਦਿਓ। ਇਹ ਅਸੀਂ ਕਿਹਾ ਵੀ ਸਾਡੇ ਇੰਨੇ ਪੈਸੇ ਆ, ਕਹਿੰਦੇ ਅਸੀਂ 5.5 ਲੱਖ ਰੁਪਈਏ ਤੁਹਾਨੂੰ ਫੀਸ ਦੇ ਦਾਂਗੇ ਵਾਪਸ। ਇਹਨਾਂ ਨੇ ਉੱਥੇ 15 ਦਿਨਾਂ ਦਾ ਸਾਡੇ ਤੋਂ ਟਾਈਮ ਲਿਆ। 15 ਦਿਨਾਂ ਦੇ ਵਿੱਚ ਨਾਲੇ ਇਹਨਾਂ ਨੇ ਸਾਨੂੰ ਕਿਹਾ ਵੀ ਜਿਹੜੇ ਤੁਸੀਂ ਪੈਸੇ ਸ਼ੋਅ ਕੀਤੇ, ਫੰਡ ਸ਼ੋਅ ਕਰਾਇਆ ਸੀ, ਉਹਦਾ ਲੱਖ ਰੁਪਈਆ ਅਸੀਂ ਦੇ ਦਾਂਗੇ। ਅੱਜ ਜਦੋਂ ਇਹਨਾਂ ਨੂੰ ਪਤਾ ਲੱਗਾ ਕਿ ਭਾਨਾ ਸਿੱਧੂ ਜਿਹੜਾ ਉਹ ਜੇਲ੍ਹ 'ਚ ਚਲਾ ਗਿਆ, ਉਸ ਟਾਈਮ ਇਹ ਮੁੱਕਰ ਗਏ। ਸਾਨੂੰ ਕਹਿੰਦੇ ਅਸੀਂ ਪੈਸੇ ਨਹੀਂ ਦੇਣੇ ਹੈਗੇ। ਅੱਜ ਕੱਲ੍ਹ ਅੱਜ ਕੱਲ੍ਹ ਕਰੀ ਜਾਂਦੇ ਨੇ, ਉਸ ਤੋਂ ਬਾਅਦ ਸਾਨੂੰ ਭਜਾਉਂਦੇ ਪਏ ਨੇ।
ਜਿਸ ਤਰ੍ਹਾਂ ਲਗਾਤਾਰ ਧਮਕੀਆਂ ਵੀ ਤੁਹਾਨੂੰ ਮਿਲ ਰਹੀਆਂ ਨੇ ਕਿ ਪੈਸੇ ਵਾਪਸ ਨਹੀਂ ਦੇਵਾਂਗੇ, ਤਾਂ ਹੁਣ ਅਗਲਾ ਕਦਮ ਆ ਜਿਹੜਾ, ਹੁਣ ਤੱਕ ਅੰਕਲ ਤੁਸੀਂ ਕੰਪਲੇਂਟ ਆ ਕੋਈ ਦਾਇਰ ਨਹੀਂ ਕੀਤੀ?
ਉਹ ਕੰਪਲੇਂਟ ਕਰਨਗੇ ਜੀ ਹੁਣ ਸਾਰੇ।
ਤੁਸੀਂ ਕਿੱਥੋਂ ਆਏ ਹੋ?
ਅਸੀਂ ਲੁਧਿਆਣਾ, ਬੇਟਾ ਨਾਲ ਸੀ।
ਅੱਛਾ, ਜਿਵੇਂ ਇੰਨੇ ਕੋਈ ਖੰਨੇ ਤੋਂ ਆਇਆ, ਕੋਈ ਅਬੋਹਰ ਤੋਂ ਆਇਆ, ਤੁਸੀਂ ਲੁਧਿਆਣੇ ਤੋਂ ਆ, ਕਿੰਨੇ ਲੋਕਾਂ ਦੇ ਪੈਸੇ ਫਸੇ ਨੇ ਬਾਰ-ਬਾਰ, ਜਿਵੇਂ ਇੱਕ ਸਾਲ ਦਾ ਸਮਾਂ ਹੋ ਗਿਆ, ਕੀ ਸਮਝਦੇ ਹੋ ਅੰਕਲ ਕਿ ਇਸ ਤਰ੍ਹਾਂ ਦਾ ਕਾਰੋਬਾਰ ਜਿਹੜੇ ਕਰਦੇ ਨੇ, ਠੱਗੀਆਂ ਦਾ ਸ਼ਿਕਾਰ ਆਮ ਲੋਕ ਜਿਹੜੇ ਸਾਡੇ ਵਰਗੇ ਹੁੰਦੇ ਨੇ, ਤਾਂ ਇਸ ਦੇ ਉੱਤੇ ਨਕੇਲ ਕੱਸਣ ਵਾਸਤੇ ਕੀ ਕਰਨਾ ਚਾਹੀਦਾ?
ਦੇਖੋ, ਸਰਕਾਰ ਨੂੰ ਵੀ ਚਾਹੀਦਾ ਇਹਨਾਂ ਲੋਕਾਂ 'ਤੇ ਨਕੇਲ ਕਸੀ ਜਾਵੇ। ਮਿਹਨਤ ਦਾ ਪੈਸਾ ਇੱਕ ਇੱਕ ਪੰਜੀ ਪੰਜੀ ਮਿਹਨਤ ਦੀ ਆ ਜੀ। ਹੈਂ ਇਹ ਮਤਲਬ ਇੱਕ ਤਾਂ ਬੱਚੇ ਦੀ ਲਾਈਫ ਖਰਾਬ ਹੋ ਜਾਂਦੀ ਆ ਜਿਹਨਾਂ ਦੇ ਪੈਸੇ ਗਏ, ਇਹ ਉਹ ਬੱਚੇ ਦਾ ਕੁਛ ਵੀ ਨਹੀਂ ਰਹਿੰਦਾ। ਮਾਂ ਬਾਪ ਵੀ ਆਪਣੇ ਪੱਲੇ ਪਤਾ ਨਹੀਂ ਕਿੱਥੋਂ ਕਰਕੇ ਦਿੰਦੇ ਨੇ ਪੈਸੇ, ਹੱਕ ਦਾ ਪੈਸਾ ਵਾ। ਕੋਈ ਜਿਹੜੇ ਆਏ ਨੇ ਇੱਥੇ ਅਕਸਰ ਕੰਮ ਛੱਡ ਕੇ ਆਏ ਨੇ ਨਾ, ਕੋਈ ਵਿਹਲਾ ਕੋਈ ਨਹੀਂ ਗਾ ਜੀ। ਕੰਮ ਛੱਡ ਕੇ ਨੁਕਸਾਨ ਕਰਕੇ ਆਪਣਾ ਆਏ ਨੇ। ਉਹ ਕਾਹਦੇ ਵਾਸਤੇ ਆਏ ਨੇ ਇੱਥੇ? ਆਪਣੇ ਪੈਸੇ ਲੈਣ ਵਾਸਤੇ ਆਏ ਨੇ ਨਾ।
ਹੁਣ ਤਾਂ ਕੰਮ ਧਮਕੀਆਂ ਦੇ ਉੱਤੇ ਉਤਰਿਆ।
ਹੁਣ ਤਾਂ ਉਹ ਕੀ ਕਰਨ, ਹੁਣ ਇੱਥੇ ਧਮਕੀਆਂ ਦੇ ਰਹੇ ਨੇ, ਟਾਈਮ ਲੈ ਰਹੇ ਨੇ ਜੀ, ਅੱਜ ਦੇ ਲਓ, ਕੱਲ੍ਹ ਦੇ ਰਹੇ, ਹਫ਼ਤੇ ਦਾ ਟਾਈਮ ਲੈ ਲੈਂਦੇ ਆ। ਕਰ ਕਰਕੇ ਇਹਨਾਂ ਨੇ ਕਾਫੀ ਟਾਈਮ ਲੰਘਾ ਦਿੱਤਾ ਵਾ।
ਤੇ ਕਿੰਨੇ ਪੈਸੇ ਫਸੇ?
ਮੇਰੇ ਬੇਟੇ ਦਾ ਸੀਗਾ, ਮੇਰਾ ਬੇਟਾ ਚਲੇ ਗਿਆ ਸੀ ਬਾਹਰ, ਬੜਾ ਔਖਾ। ਮਤਲਬ ਅਸੀਂ ਦੋ ਵਾਰੀ ਮੈਡੀਕਲ ਕਰਾਇਆ, ਹਰ ਵਾਰੀ ਮਤਲਬ 6 ਮਹੀਨੇ ਦਾ ਮੈਡੀਕਲ ਹੁੰਦਾ ਟਾਈਮ, ਉਹਨੇ ਦੋ ਵਾਰੀ ਮੈਨੂੰ ਮੈਡੀਕਲ ਕਰਾਉਣਾ ਪਿਆ, ਸਾਲ ਲਟਕਾਇਆ। ਸਾਲ ਤੋਂ ਬਾਅਦ ਵੀ ਫਿਰ ਚਲੋ ਮਹਾਰਾਜ ਦੀ ਕਿਰਪਾ, ਉਸ ਮਾਲਕ ਦੀ ਕਿਰਪਾ ਨਾਲ ਹੀ ਇਹ ਕੰਮ ਸਿਰੇ ਚੜ੍ਹਿਆ। ਫਿਰ ਸਾਡਾ ਤਕਰੀਬਨ 1.25 ਲੱਖ ਰੁਪਇਆ ਬਚਦਾ ਸੀ ਇਹਨਾਂ ਵੱਲ। ਇਹ ਕਿਹੜਾ ਵਾਧਾ ਸਾਨੂੰ ਪੈਸੇ ਦੇ ਦਿੱਤਾ ਜਾਵੇ, ਤੇ ਉਹ ਕੱਟ ਕੇ ਫਿਰ ਇਹਨਾਂ ਨੇ ਕਹਿੰਦੇ ਤੁਹਾਡੇ ਪੈਸੇ ਕੱਟਣੇ ਆ।
ਭਾਜੀ ਹੁਣ
ਮੈਂ ਕਿਹਾ ਜਿਹੜੇ ਕੱਟਣੇ ਆ ਤੁਸੀਂ ਕੱਟ ਲਓ, ਬਾਕੀ ਸਾਨੂੰ ਦੇ ਦਿਓ। ਇਹ ਕੱਟ ਕਟਾ ਕੇ 80,000 ਰੁਪਇਆ ਕੱਢਿਆ ਸੀ ਇਹਨਾਂ ਨੇ, ਤੇ ਉਹ ਵੀ ਨਹੀਂ ਦੇ ਰਹੇ ਕਿ
ਉਹ ਵੀ ਨਹੀਂ ਦਿੰਦੇ ਪਏ ਹੈਗੇ। ਸਰ, ਹੁਣ ਅਗਲਾ ਕਦਮ ਹੈ ਜਿਹੜਾ, ਕਿਉਂਕਿ ਇੰਨੇ ਇੰਨੇ ਦੂਰੋਂ ਸ਼ਹਿਰਾਂ ਤੋਂ ਲੋਕ ਆਏ ਨੇ, ਕੋਈ ਲੁਧਿਆਣੇ ਤੋਂ, ਕੋਈ ਅਬੋਹਰ ਤੋਂ, ਕੋਈ ਖੰਨੇ ਤੋਂ, ਅਗਲਾ ਸਟੈਪ ਹੁਣ ਤੁਹਾਡਾ ਕੀ ਹੈ? ਜਿਵੇਂ ਇੱਕ ਸਾਲ ਦਾ ਸਮਾਂ ਤੁਹਾਨੂੰ ਹੋ ਚੁੱਕਿਆ ਤੇ ਚੱਕਰ ਕੱਟਦਿਆਂ ਨੂੰ।
ਹਾਂਜੀ, ਅਸੀਂ ਕਾਰਵਾਈ ਮੰਗਦੇ ਹਾਂ ਜੀ ਸਰਕਾਰ ਮਤਲਬ ਪ੍ਰਸ਼ਾਸਨ ਤੋਂ ਕਾਰਵਾਈ ਮੰਗਦੇ ਹਾਂ ਜੀ, ਪਰਚਾ ਦਰਜ ਕੀਤਾ ਜਾਵੇ। ਤੇ ਦੂਜੀ ਗੱਲ ਮੈਂ ਇਹ ਕਹਿਣਾ ਚਾਹੁੰਦਾ, ਜਿਹੜਾ ਸਹੀ ਬੰਦਾ ਉਹ ਜੇਲ੍ਹ 'ਚ ਆ, ਜਿਹੜੇ ਕੁੱਤੇ ਨੇ ਉਹ ਬਾਹਰ ਆ। ਸਰਕਾਰ ਦਾ ਇਹਨਾਂ ਵੱਲ ਧਿਆਨ ਜਾਂਦਾ ਨਹੀਂ ਹੈ, ਉਹਨੂੰ ਜੇਲ੍ਹ 'ਚ ਦੇਤਾ ਪਰਚਾ ਕਰਕੇ, ਇਹਨਾਂ ਦੇ ਪਰਚੇ ਕਿਉਂ ਨਹੀਂ ਕਰਦੇ? ਹੈਂ, ਉਹ ਦਵਾਉਂਦਾ ਸੀ, ਉਹ ਪੈਸੇ ਦਵਾਉਂਦਾ ਸੀ, ਭਲੇ ਕਰਦਾ ਸੀ, ਇਹ ਪੈਸੇ ਦੱਬਦੇ ਨੇ, ਇਹਨਾਂ ਤੇ ਕੋਈ ਪਰਚਾ ਨਹੀਂ।
ਉਹ ਤਾਂ ਲੋਕਾਂ ਦੇ ਪੈਸੇ ਦਵਾਉਂਦਾ ਸੀ, ਭਲਾ ਕਰਦਾ ਸੀ।
ਕਿਸੇ ਨੇ ਸੁਣਿਆ ਵਾ ਵੀ ਸਰਕਾਰ ਨੇ ਇਹ 'ਤੇ ਪਰਚਾ ਕਰਤਾ ਜੀ ਇੰਨੇ ਲੱਖ ਰੁਪਈਆ ਇਹ ਜਿਹੜਾ ਤੋਂ ਦਵਾਇਆ ਲੋਕਾਂ ਨੂੰ, ਇੰਨੇ ਲੱਖ ਉਹ ਦਵਾਉਂਦਾ ਸੀ, ਲੱਖਾਂ ਰੁਪਈਏ ਲੋਕਾਂ ਨੇ ਦਵਾਏ ਹੈ, ਉਹਨੂੰ ਚੱਕ ਕੇ ਨਾ ਜੇਲ੍ਹ 'ਚ ਸੁੱਟਤਾ, ਉਹ 'ਤੇ ਪਰਚਾ ਦਰਜ ਕਰਤਾ। ਇਹਨਾਂ ਦੇ ਕਿਉਂ ਨਹੀਂ ਕਰ ਰਹੇ? ਇਹਨਾਂ ਦੇ ਪਰਚਾ ਦਰਜ ਕਰਨ, ਅਸੀਂ ਇਹਨਾਂ ਦੇ ਲਾਇਸੈਂਸ ਕਿਉਂ ਨਹੀਂ ਰੱਦ ਕੀਤੇ ਜਾਂਦੇ?
ਅੱਛਾ, ਜਿਵੇਂ ਹੁਣ ਇਮੀਗ੍ਰੇਸ਼ਨ ਵਾਲਿਆਂ ਦੀ ਆਏ ਦਿਨ ਅਸੀਂ ਖਬਰਾਂ ਸੁਣਦੇ ਹਾਂ ਵੀ ਇੰਨੇ ਲੱਖ ਠੱਗੀ ਦਾ ਸ਼ਿਕਾਰ ਹੋਏ ਨੇ ਆਮ ਬੰਦੇ, ਤਾਂ ਉਹਨਾਂ ਦੇ ਉੱਤੇ ਕਿਸ ਤਰ੍ਹਾਂ ਦੀ ਨਕੇਲ ਕੱਸਣੀ ਚਾਹੀਦੀ ਹੈ ਜਾਂ ਕੀ ਪੈਰਵਾਈ ਉਹਨਾਂ 'ਤੇ ਹੋਣੀ ਚਾਹੀਦੀ ਹੈ, ਕੀ ਉਹਦੇ ਪੈਮਾਨੇ ਜਾਂ ਦਾਇਰੇ ਹੋਣੇ ਚਾਹੀਦੇ ਆ, ਕੀ ਨਸੀਹਤ ਦਓਗੇ ਸਰਕਾਰ?
ਅਸੀਂ ਸਰਕਾਰ ਤੋਂ ਸਖਤ ਕਾਰਵਾਈ ਮੰਗਦੇ ਹਾਂ ਜੀ, ਲਾਇਸੈਂਸ ਰੱਦ ਹੋਣ, ਇਹਨਾਂ ਦੇ ਪਰਚੇ ਕੀਤੇ ਜਾਣ, ਗਾਂਹ ਤੋਂ ਇਹ ਇਸ ਤਰ੍ਹਾਂ ਦਾ ਦਫ਼ਤਰ ਬੰਦ ਕੀਤੇ ਜਾਣ, ਕਿਸੇ ਨਾਲ ਇੱਦਾਂ ਦਾ ਫਰੋਡ ਨਾ ਹੋ ਸਕੇ। ਪੰਜਾਬ ਦੇ ਵਿੱਚ ਨਕੇਲ ਪੈ ਸਕਦੀ ਜੇ ਸਰਕਾਰ ਚਾਹਵੇ। ਜੇ ਹੁਣ ਭਾਨਾ ਸਿੱਧੂ ਪਾਉਣ ਲੱਗਾ ਸੀਗਾ ਤੇ ਉਹਨਾਂ ਨੂੰ ਚੱਕ ਕੇ ਇਹਨਾਂ ਜੇਲ੍ਹ 'ਚ ਕਰਾਤਾ, ਪਰਚਾ ਦਰਜ ਕਰਾਤਾ, ਇਹਨਾਂ ਦੇ ਕਰਨ। ਅਸੀਂ ਤੇ ਇਹ ਗੱਲ ਕਹਿੰਦੇ ਹਾਂ।
ਤੁਹਾਨੂੰ ਨਹੀਂ ਲੱਗਦਾ ਕਿ ਇਮੀਗ੍ਰੇਸ਼ਨ ਵਾਲੇ ਵੀ ਜਿਹੜੇ ਘੱਟੋ ਘੱਟ ਸਰਕਾਰ ਤੋਂ ਮਾਨਤਾ ਪ੍ਰਾਪਤ ਇੱਦਾਂ ਦਾ ਕੁਛ ਹੋਵੇ ਉਹਨਾਂ ਦੇ ਕੋਲ, ਜਿਨ੍ਹਾਂ ਦੇ ਉੱਤੇ ਆਮ ਲੋਕ ਟਰਸਟ ਕਰ ਸਕਣ, ਹਨਾ?
ਉਹ ਚਾਹੀਦਾ ਜੀ, ਬਿਲਕੁਲ ਸਰਕਾਰ ਨੂੰ ਚਾਹੀਦਾ, ਜਿਨ੍ਹਾਂ ਤੇ ਟਰਸਟ ਕਰ ਸਕਦੇ ਆ ਉਹ ਮਾਨਤਾ ਪ੍ਰਾਪਤ ਹੋਣ ਸਰਕਾਰ ਵੱਲੋਂ। ਅਸੀਂ ਇਸ ਚੀਜ਼ ਦੀ ਮੰਗ ਕਰਦੇ ਹਾਂ ਜੀ ਬਿਲਕੁਲ। ਤੇ ਆਹ ਜਿਹੜੇ ਜਿੰਨੇ ਵੀ ਹੈਗੇ ਆ ਛੋਟੇ ਮੋਟੇ ਇਮੀਗ੍ਰੇਸ਼ਨ ਬੰਦ ਕੀਤੇ ਜਾਣ ਫਰੋਡ ਵਾਲੇ, ਸਰਕਾਰ ਦੀ ਇਹਨਾਂ ਤੋਂ ਨਿਗਾਹ ਹੋਣੀ ਚਾਹੀਦੀ ਆ। ਠੀਕ ਹੈ ਜੀ, ਅਸੀਂ ਇਸ ਚੀਜ਼ ਦੀ ਮੰਗ ਕਰਦੇ ਹਾਂ ਜੀ,
ਤੋ ਹੁਣ ਅਗਲਾ ਕਦਮ ਆ ਤੁਹਾਡਾ ਜਿਹੜਾ ਕੀ ਹੈ?
ਇਹਨਾਂ ਉੱਤੇ ਪਰਚਾ ਦਰਜ ਕੀਤਾ ਜਾਵੇ ਤੇ ਸਾਰਿਆਂ ਨੂੰ ਪੈਸੇ ਮਿਲਣ। ਧਰਨਾ ਲਾਵਾਂਗੇ ਜੇ ਨਹੀਂ ਦਊਗਾ ਤੇ ਸਾਰਿਆਂ ਨੂੰ ਅਸੀਂ ਤਾਂ ਇਹੀ ਗੱਲ ਕਹਿੰਦੇ, ਜਿੰਨੇ ਵੀ ਹੈਗੇ ਸਾਰਿਆਂ ਨੂੰ ਪੈਸੇ। ਹੁਣ
ਤੁਸੀਂ ਹੁਣ ਜਿੰਨੇ ਹੈਗੇ ਹੋ ਸਾਰੇ ਜਣੇ ਇਕੱਠੇ ਹੋ ਕੇ ਥਾਣੇ ਦੇ ਵਿੱਚ ਜਾ ਕੇ ਜਾਂ ਸੀਪੀ ਦਫ਼ਤਰ ਨੂੰ ਮਿਲੋਗੇ ਜਾਂ ਕਿੱਥੇ ਤੁਸੀਂ ਜਾ ਕੇ ਜਿਹੜਾ ਹੈਗਾ ਦਰਖਾਸਤ ਦਓਗੇ?
ਅਸੀਂ ਪਹਿਲਾਂ ਦਰਖਾਸਤ ਦੇ ਕੇ ਫਿਰ ਅਸੀਂ ਸੀਪੀ ਦਫ਼ਤਰ ਜਾਵਾਂਗੇ, ਉਹਨਾਂ ਤੋਂ ਪਰਚੇ ਦੀ ਮੰਗ ਕਰਾਂਗੇ ਤੇ ਉਹਨਾਂ ਨੂੰ ਕਹਾਂਗੇ ਬਣਦੀ ਕਾਰਵਾਈ ਇਹਨਾਂ 'ਤੇ ਕੀਤੀ ਜਾਵੇ। ਅਸੀਂ ਇਸ ਚੀਜ਼ ਵਾਸਤੇ
ਸੋ ਜਿਸ ਤਰ੍ਹਾਂ ਤੁਸੀਂ ਸੁਣਿਆ ਕਿ ਕੋਈ ਖੰਨੇ ਤੋਂ, ਕੋਈ ਅਬੋਹਰ ਤੋਂ, ਇੰਨੀ ਦੂਰੋਂ ਦੂਰੋਂ ਲੋਕ ਇੱਥੇ ਆਏ ਨੇ। ਤਕਰੀਬਨ ਇਹ ਦੱਸਦੇ ਨੇ ਕਿ ਕਿਸੇ ਨੂੰ ਇੱਕ ਸਾਲ ਦਾ ਸਮਾਂ, ਕਿਸੇ ਨੂੰ ਇੱਕ 6 ਮਹੀਨੇ ਦਾ ਸਮਾਂ ਜਿਹੜਾ ਇੱਥੇ ਹੋ ਗਿਆ ਚੱਕਰ ਕੱਢਦਿਆਂ ਨੂੰ, ਕਿ ਜਿਨ੍ਹਾਂ ਨੂੰ ਪੈਸੇ ਆ ਜਿਹੜੇ ਨਹੀਂ ਮਿਲਦੇ ਪਏ। ਇਹਨਾਂ ਦਾ ਇਹ ਕਹਿਣਾ ਕਿ ਲਗਾਤਾਰ ਪੈਸੇ ਮੰਗਣ ਤੋਂ ਬਾਅਦ ਐਂਡ ਦੇ ਉੱਤੇ ਇਹਨਾਂ ਦੇ ਦਫ਼ਤਰ ਵੱਲੋਂ, ਮਾਲਿਕ ਵੱਲੋਂ, ਦਫ਼ਤਰ ਦੇ ਸਟਾਫ ਵੱਲੋਂ ਇਹ ਧਮਕੀਆਂ ਦਿੱਤੀਆਂ ਜਾਂਦੀਆਂ ਨੇ ਕਿ ਅਸੀਂ ਤੁਹਾਡਾ ਕੋਈ ਪੈਸਾ ਨਹੀਂ ਦੇਵਾਂਗੇ, ਤੁਹਾਡੇ ਤੋਂ ਜੋ ਹੁੰਦਾ ਤੁਸੀਂ ਕਰ ਲਓ ਜਾਂ ਜਿੰਨੇ ਪੈਸੇ ਤੁਹਾਨੂੰ ਦੇਣੇ ਨੇ ਅਸੀਂ ਉੱਪਰ ਲਾ ਦਿਆਂਗੇ। ਕਹਿੰਦੇ ਇਸ ਤਰ੍ਹਾਂ ਦੀਆਂ ਧਮਕੀਆਂ ਨੇ ਜਿਹੜੀਆਂ ਆਫਿਸ ਵੱਲੋਂ ਲਗਾਤਾਰ ਮਿਲਦੀਆਂ। ਖੈਰ, ਇਹ ਜਿਹੜੇ ਆਫਿਸ ਜਿਹੜਾ ਹੈਗਾ ਆ ਫਲਾਈ ਰਾਈਟ, ਇਸ ਦੇ ਜਿਹੜੇ ਓਨਰ ਨੇ, ਮਾਲਕ ਨੇ, ਉਹਨਾਂ ਨਾਲ ਵੀ ਸੰਪਰਕ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਆਖਿਰਕਾਰ ਦੇ ਵਿੱਚ ਉਹ ਪੈਸੇ ਜਿਹੜੇ ਕਿਉਂ ਨਹੀਂ ਦੇ ਰਹੇ। ਖੈਰ, ਇੱਕ ਵਾਰੀ ਜੀ।
ਆਹ ਸਾਨੂੰ ਹਫ਼ਤੇ ਦਾ ਇੱਦਾਂ ਟਾਈਮ ਦੇ ਦਿੰਦੇ ਨੇ, ਉਸ ਤੋਂ ਬਾਅਦ ਕੋਈ ਗੱਲ ਨਹੀਂ, ਹਫ਼ਤੇ ਦਾ ਸਾਨੂੰ ਇੱਦਾਂ ਟਾਈਮ ਦਿੰਦੇ ਨੇ।
ਇੱਦਾਂ ਸਾਨੂੰ ਹਫ਼ਤੇ ਦੇ ਕੇ ਟਾਈਮ ਸਾਰਿਆਂ ਨੂੰ ਮੋੜ ਦਿੰਦੇ ਆ। ਫਿਰ ਉਸ ਤੋਂ ਬਾਅਦ ਅੱਗੇ ਫੋਨ 'ਤੇ ਫੋਨ ਕਰੀ ਤਾਂ ਫੋਨ ਨਹੀਂ ਚੱਕਦੇ ਸਾਡਾ, ਫੋਨ ਕੋਈ ਵੀ ਨਹੀਂ ਚੱਕਦਾ। ਫਿਰ ਉਸ ਤੋਂ ਬਾਅਦ ਕੀ ਕਰਦੇ ਆ,
ਇਹ ਸਾਰੇ ਟਾਈਮ ਹੀ ਦਿੱਤੇ ਹੋਏ ਨੇ।
ਟਾਈਮ ਦਿੱਤੇ ਹੋਏ, ਇੱਦਾਂ ਦੇ ਦਿੰਦੇ ਸਾਨੂੰ ਟਾਈਮ। ਅੱਜ ਵੀ ਟਾਈਮ ਦੇ ਦਿੱਤਾ। ਬੰਦੇ ਭੇਜੇ ਸੀ 10 ਉਹਨਾਂ ਨੇ, ਬਾਊਂਸਰ ਭੇਜੇ ਸੀ ਉਹ ਸਾਨੂੰ ਟਾਲਣ ਵਾਸਤੇ ਵੀ ਇਹਨਾਂ ਨੂੰ ਜਾ ਕੇ ਸ਼ਾਂਤ ਕਰਾਓ। ਇਹ ਇੱਦਾਂ ਦੇ ਕੰਮ ਕਰ ਰਿਹਾ ਇਹ ਬੰਦਾ।
ਬਾਊਂਸਰ ਵੀ ਰੱਖੇ ਹੋਏ ਨੇ?
ਬਾਊਂਸਰ ਭੇਜੇ ਸੀ, ਹੁਣੇ ਆਏ ਸੀ 10, 8-10 ਜਣੇ ਆਏ ਸੀ, ਇਹਨਾਂ ਨੂੰ ਸਾਰਿਆਂ ਨੂੰ ਪੁੱਛੋ ਜੀ, ਹੁਣੇ ਆਏ ਸੀਗੇ ਸਾਡੇ ਕੋਲ। ਸ਼ਾਇਦ ਉਹਨਾਂ ਦੀ ਵੀਡੀਓ ਪਈ ਹੋਊਗੀ, ਰਿਕਾਰਡ ਕੀਤੀ ਅਸੀਂ।
ਇਹ ਇਮੀਗ੍ਰੇਸ਼ਨ ਦੇ ਦਫ਼ਤਰ 'ਚ ਬਾਊਂਸਰ ਰੱਖਣ ਦੀ ਕੀ ਜ਼ਰੂਰਤ ਪੈ ਗਈ? ਅੱਛਾ, ਬਾਹਰੋਂ
ਇਹਨਾਂ ਨੇ ਬਾਹਰੋਂ ਮੰਗਾਏ ਸੀਗੇ। ਜੋ ਅਸੀਂ ਸਾਨੂੰ 1 ਘੰਟਾ ਬੈਠਿਆਂ ਨੂੰ ਹੋਇਆ ਸੀਗਾ, 1 ਘੰਟੇ ਬਾਅਦ ਉਹਨਾਂ ਨੇ ਕਾਲ ਕੀਤੀ, ਬਾਹਰੋਂ ਬੰਦੇ ਆਏ ਆ ਸਾਡੇ ਕੋਲ, ਸ਼ਾਇਦ ਵੀਡੀਓ ਵੀ ਪਈ ਹੋਵੇ ਉਹਨਾਂ ਦੀ। ਆਹ ਪੈਸੇ ਦਿੱਤੇ ਆ ਜੀ, ਆਹ ਵੀਡੀਓ ਜੀ ਸਾਡੇ ਕੋਲ, ਆਹ ਜਿਹੜਾ ਫੇਕ ਡਿਗਰੀ ਬਣਾਈ ਆ ਜੀ, ਇਹਦੀ ਵੀਡੀਓ ਆ ਸਾਡੇ ਕੋਲ।
ਮੈਡਮ ਆ ਤਾਂ ਸਰ ਦੀ ਦਿਖਾ।
ਫਿਰ ਉਸ ਤੋਂ ਇਲਾਵਾ ਚੰਡੀਗੜ੍ਹ ਵਾਲਿਆਂ ਦੀ ਵੀ ਸਾਡੇ ਕੋਲ ਵੀਡੀਓ ਪਈਆਂ ਨੇ। ਚੰਡੀਗੜ੍ਹ ਅਸੀਂ ਗਏ ਸੀਗੇ, ਸਾਨੂੰ ਕਿੱਦਾਂ ਗੱਲਬਾਤ ਸਾਡੇ ਨਾਲ ਕਰਦੇ ਨੇ, ਕਿੱਦਾਂ ਧਮਕਾਉਂਦੇ ਨੇ ਸਾਨੂੰ। 5 ਤਰੀਕ ਦਾ ਟਾਈਮ ਦੇ ਦਿੰਦੇ ਆ, ਫਿਰ 4, 8 ਦਾ ਦੇ ਦਿੰਦੇ ਆ, ਫਿਰ 10 ਦਾ ਦੇ ਦਿੰਦੇ, ਇੱਦਾਂ ਟਾਈਮ ਸੱਟ ਪਾਈ।
ਹੁਣ ਕਹਿੰਦੇ ਕਿ ਜੇ ਮੀਡੀਆ ਨੂੰ ਬੁਲਾਓਗੇ ਜਾਂ ਪੁਲਿਸ ਪ੍ਰਸ਼ਾਸਨ ਨੂੰ ਜਾਂ ਕੰਪਲੇਂਟ ਕਰੋਗੇ ਤਾਂ ਫਿਰ ਪੈਸੇ ਲੈ ਲਿਓ ਜਿੱਦਾਂ ਲੈ ਜਾਂਦੇ ਤੁਹਾਡੇ ਤੋਂ। ਹਾਂਜੀ।
ਠੀਕ ਹੈ। ਸੋ ਤੁਸੀਂ ਸੁਣਿਆ ਕਿ ਜਿਸ ਤਰ੍ਹਾਂ ਇਹਨਾਂ ਨੇ ਕਿਹਾ ਕਿ ਲਗਾਤਾਰ ਧਮਕੀਆਂ ਜਿਹੜੀਆਂ ਹੁਣ ਵੀ ਇਹਨਾਂ ਨੂੰ ਮਿਲ ਰਹੀਆਂ ਨੇ, ਮੀਡੀਆ ਨੂੰ ਦੇਖਣ ਤੋਂ ਬਾਅਦ ਵੀ ਧਮਕੀਆਂ ਜਿਹੜੀਆਂ ਅਲੱਗ ਤੋਂ ਜਿਹੜੀਆਂ ਇਹਨਾਂ ਨੂੰ ਮਿਲ ਰਹੀਆਂ ਨੇ, ਟਾਈਮ ਤੇ ਟਾਈਮ ਦਿੱਤੇ ਜਾ ਰਹੇ ਨੇ, ਨਕਲੀ ਡਿਗਰੀਆਂ ਜਿਹੜੀਆਂ ਬਣਾ ਕੇ ਦਿੱਤੀਆਂ ਜਾ ਰਹੀਆਂ ਨੇ, ਉਹਦਾ 1 ਲੱਖ ਰੁਪਏ ਜਿਹੜਾ ਵੱਖਰਾ ਲਿਆ ਹੈ। ਖੈਰ, ਫਿਲਹਾਲ ਇਸ ਵੇਲੇ ਇਹ ਸਾਰੇ ਲੋਕ ਇਕੱਠੇ ਹੋ ਕੇ ਸੀਪੀ ਦਫ਼ਤਰ ਜਾਣਗੇ, ਇੱਕ ਕੰਪਲੇਂਟ ਆ ਜਿਹੜੀ ਉੱਥੇ ਦਾਇਰ ਕਰਨਗੇ, ਪਰਚੇ ਦੀ ਮੰਗ ਕਰਦੇ ਪਏ ਨੇ, ਕਾਰਵਾਈ ਦੀ ਮੰਗ ਕਰਦੇ ਪਏ ਨੇ ਕਿ ਇਹਨਾਂ ਦੇ ਉੱਤੇ ਕਾਰਵਾਈ ਹੋਵੇ, ਸਾਡੇ ਨਾਲ ਇਨਸਾਫ ਹੋਵੇ, ਸਾਨੂੰ ਜਿਹੜੇ ਬਣਦੇ ਪੈਸੇ ਆ ਵਾਪਸ ਮਿਲਣ। ਖੈਰ, ਫਲਾਈ ਰਾਈਡ ਦੇ ਇਮੀਗ੍ਰੇਸ਼ਨ ਦੇ ਜਿਹੜੇ ਓਨਰ ਨੇ, ਇੱਕ ਵਾਰੀ ਉਹਨਾਂ ਨਾਲ ਵੀ ਸੰਪਰਕ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦਾ ਇਸ ਬਾਰੇ ਕੀ ਕਹਿਣਾ। ਸੋ ਉਧਰ ਇਸ ਮਾਮਲੇ 'ਚ ਫਲਾਈ ਰਾਈਡ ਦੇ ਜਿਹੜੇ ਦਫ਼ਤਰ ਦੇ ਜਿਹੜੇ ਓਨਰ ਹੈਗੇ ਨੇ, ਤਾਂ ਉਹ ਜਦੋਂ ਉਹਨਾਂ ਦਾ ਪੱਖ ਲੈਣ ਦੇ ਲਈ ਅਸੀਂ ਉਹਨਾਂ ਦੇ ਦਫ਼ਤਰ ਪਹੁੰਚੇ ਤਾਂ ਉਹਨਾਂ ਦਾ ਦਫ਼ਤਰ ਆ ਜਿਹੜਾ ਲੌਕ ਕਰਕੇ ਸਟਾਫ ਆ ਇੱਥੋਂ ਜਾ ਚੁੱਕਿਆ। ਹੋ ਸਕਦਾ ਸਟਾਫ ਅੰਦਰ ਹੋਵੇ, ਲੇਕਿਨ ਦਫ਼ਤਰ ਆ ਜਿਹੜਾ ਲੌਕ ਕੀਤਾ ਹੋਇਆ। ਸੋ ਸਟਾਫ ਦੇ ਨਾਲ ਜਾਂ ਫਲਾਈ ਰਾਈਡ ਦੇ ਓਨਰ ਦੇ ਨਾਲ ਕੰਟੈਕਟ ਆ ਜਿਹੜਾ ਨਹੀਂ ਹੋ ਸਕਿਆ। ਖੈਰ, ਦੇਖਦੇ ਹਾਂ ਹੁਣ ਇਸ ਮਾਮਲੇ ਦੇ ਵਿੱਚ ਇਹਨਾਂ ਲੋਕਾਂ ਨੂੰ ਕੀ ਇਨਸਾਫ ਮਿਲਦਾ। ਕੈਮਰਾਮੈਨ ਮਨਦੀਪ ਦੇ ਨਾਲ ਵਿਸ਼ਾਲ ਸ਼ਾਰਦਾ, prime uday, ਲੁਧਿਆਣਾ।